ਮਿਲੀਆਂ, ਮੱਕੇ ਗਿਆ ਤੇ ਇੱਟਾਂ ਮਿਲੀਆਂ, ਗੰਗਾ ਗਿਆ ਤੇ ਪਾਣੀ। ਓ ਬੁੱਲੇ ਸ਼ਾਹ ਰੱਬ ਅੰਦਰੋਂ ਮਿਲ ਗਿਆ, ਮਿਟ ਗਈ ਆਉਣੀ ਜਾਣੀ। ਓ ਬੁੱਲੇ ਸ਼ਾਹ ਹੋਏ ਰੱਬ ਅੰਦਰੋਂ ਮਿਲ ਗਿਆ, ਓਏ ਮਿਟ ਗਈ ਆਉਣੀ ਜਾਣੀ। ਕਿਆ ਮਥੁਰਾ ਕਿਆ ਦਵਾਰਕਾ ਕਿਆ ਕਾਂਸ਼ੀ ਹਰਦਵਾਰ, ਰਵਿਦਾਸ ਜੋ ਖੋਜਾ ਦਿਲ ਆਪਣਾ ਤੋ ਮਿਲਿਆ ਦਿਲਦਾਰ। ਲੋਕੀ ਕਹਿੰਦੇ ਮਥੁਰਾ ਜਾਣਾ ਹੈ, ਦਵਾਰਕਾ ਜਾਣਾ ਹੈ, ਆਏ ਹਾਏ ਮੱਕੇ ਜਾਣਾ। ਕਹਿੰਦੇ ਆ ਵੇਖੋ, ਆ ਸਾਡਾ ਮੱਕਾ, ਇਹ ਸਾਡਾ ਮੱਕਾ ਹੈ। ਇੱਥੇ ਅੱਜ ਲੱਖਾਂ ਦੀ ਗਿਣਤੀ ਵਿੱਚ ਸੰਗਤ ਗੁਰੂ ਦੇ ਪ੍ਰੇਮ ਵਿੱਚ ਆਈ ਹੈ। ਆਪਾਂ ਆਪਣੀ ਸ਼ਰਧਾ ਲੈ ਕੇ, ਭਾਵਨਾਵਾਂ ਲੈ ਕੇ ਕਹਿੰਦੇ ਕਿਸੇ ਨੇ ਮੱਕੇ ਦਾ ਹਜ ਕਰਨਾ ਹੈ, ਜਾਓ ਬਨਾਰਸ ਦੀ ਧਰਤੀ, ਧੰਨ ਧੰਨ ਸਾਹਿਬੇ ਕਮਾਲ ਜਗਤ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਜਨਮ ਸਥਾਨ, ਜਿੱਥੇ ਇੱਕ ਵਾਰ ਦਰਸ਼ਨ ਕਰ ਲੈਂਦੇ ਐ ਉਹਨਾਂ ਦੇ ਭਾਗ ਜਾਗ ਜਾਂਦੇ ਆ। ਦਰਸ਼ਨ ਕਰਨੇ ਆ ਜਾਓ 108 ਸਤਿਗੁਰੂ ਸਵਾਮੀ ਸਰਵਨਦਾਸ ਡੇਰਾ ਸੱਚਖੰਡ ਵੱਲਾਂ ਜਲੰਧਰ ਪੰਜਾਬ। ਇੱਕ ਵਾਰ ਦਰਸ਼ਨ ਕਰੀਏ ਗੁਰਾਂ ਦੇ, ਭੁੱਖਾਂ ਲਹਿ ਜਾਂਦੀਆਂ ਨੇ। ਗੁਰ ਪਿਆਰਿਓ, ਅੱਜ ਇਹ ਸਤਿਗੁਰੂ ਦੀ ਕਮਾਈ ਹੈ। 108 ਸੰਤ ਰਾਮਾਨੰਦ ਮਹਾਰਾਜ ਜੀ, 108 ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਸੱਚੇ ਪਾਤਸ਼ਾਹ, ਅੱਜ ਜਿਨ੍ਹਾਂ ਦੀ ਕਮਾਈ ਬੋਲਦੀ ਹੈ, ਅੱਜ ਲੱਖਾਂ ਦੁਨੀਆ, ਲੱਖਾਂ ਸੰਗਤ, ਲੱਖਾਂ ਸ਼ਰਧਾਲੂ ਗੁਰੂ ਦੇ ਪ੍ਰੇਮ ਵਿੱਚ ਪਹੁੰਚੇ ਹੈ। ਆਓ ਸਾਰੇ ਬੜੇ ਪ੍ਰੇਮ ਨਾਲ, ਸ਼ਰਧਾ ਨਾਲ ਗੁਰੂ ਜੀ ਦਾ ਸ਼ਬਦ ਗਾਇਨ ਕਰਦੇ ਹਾਂ ਜੀ। ਇਹ ਬਾਗ ਵਡੇਰੀ ਮਾਰੇ ਸਤਿਗੁਰੂ ਆਏ, ਇਹ ਬਾਗ ਵਡੇਰੀ ਮਾਰੇ ਸਤਿਗੁਰੂ ਆਏ, ਬਾਗ ਵਡੇਰੀ ਮਾਰੇ ਸਤਿਗੁਰੂ ਆਏ, ਬਾਗ ਵਡੇਰੀ
ਮਾਰੇ ਸਤਿਗੁਰੂ ਆਏ,
ਬਾਗ ਵਡੇਰੀ
ਮਾਰੇ ਸਤਿਗੁਰੂ ਆਏ।
ਇਹ ਸਤਿਗੁਰੂ ਆਏ ਮਾਰੇ, ਇਹ ਸਤਿਗੁਰੂ ਆਏ ਮਾਰੇ, ਇਹ ਧੰਨ ਗੁਰੂ ਆਏ। ਬਾਗ ਵਡੇਰੀ ਮਾਰੇ ਸਤਿਗੁਰੂ ਆਏ, ਬਾਗ ਵਡੇਰੀ ਮਾਰੇ ਸਤਿਗੁਰੂ ਆਏ, ਬਾਗ ਵਡੇਰੀ
ਮਾਰੇ ਸਤਿਗੁਰੂ ਆਏ।
ਪੜ੍ਹ ਲੋ, ਪੜ੍ਹ ਲੋ, ਪੜ੍ਹ ਲੋ, ਪੜ੍ਹ ਲੋ। ਬਾਗ ਵਡੇਰੀ
ਮਾਰੇ ਸਤਿਗੁਰੂ ਆਏ।
ਸੁਣਿਓ ਬਈ, ਇਹ ਤੁਹਾਨੂੰ ਗਰਮੀ ਨਹੀਂ ਲੱਗ ਰਹੀ। ਆ ਜਿਹੜਾ ਪਸੀਨਾ ਨਿਕਲਦਾ ਅੰਦਰ ਰੋਗ ਨਿਕਲਦੇ ਆ, ਰੋਗ ਇਹ ਨਿਕਲ ਦਿਓ। ਆ ਰੋਗ ਨਿਕਲਦੇ ਆ ਜਿਹੜਾ ਪਸੀਨਾ ਆ ਰਿਹਾ ਹੈ। ਕਿਉਂ? ਇਹ ਸਤਿਗੁਰੂ ਜੀ ਨੇ ਮਿਹਰ ਕੀਤੀ ਹੈ ਸੱਚੇ ਪਾਤਸ਼ਾਹ ਨੇ। ਹਾਂਜੀ, ਦੁੱਖ ਦਾਰੂ ਸੁਖ ਰੋਗ ਪਿਆ। ਹਾਂਜੀ, ਆ ਥੋੜਾ ਥੋੜਾ ਹੁਣ ਕਸ਼ਟ ਸਹਾਂਗੇ, ਫਿਰ ਆਪਾਂ ਨੂੰ ਸੁੱਖ ਵੀ ਮਿਲ ਜਾਣੇ। ਪੜਿਓ ਨਾਲ ਨਾਲ। ਇਹ ਸਤਿਗੁਰੂ ਆਏ ਮਾਰੇ, ਸਤਿਗੁਰੂ ਆਏ ਮਾਰੇ, ਇਹ ਧੰਨ ਗੁਰੂ ਆਏ। ਇਹ ਬਾਗ ਵਡੇਰੀ ਮਾਰੇ ਸਤਿਗੁਰੂ ਆਏ, ਬਾਗ ਵਡੇਰੀ ਮਾਰੇ ਸਤਿਗੁਰੂ ਆਏ,
ਬਾਗ ਵਡੇਰੀ ਮਾਰੇ ਸਤਿਗੁਰੂ ਆਏ। ਬਾਗ ਵਡੇਰੀ ਮਾਰੇ ਸਤਿਗੁਰੂ ਆਏ।
ਏ ਅਰੇ ਅਰੇ ਗੋਬਰੋਂ ਸੇ ਆਂਗਣਾ ਲਿਪਾਇਓ ਰੀ, ਅਰੇ ਅਰੇ ਗੋਬਰੋਂ ਸੇ ਆਂਗਣਾ ਲਿਪਾਇਓ ਰੀ। ਏ ਚੰਦਨ ਚੌਕ, ਏ ਚੰਦਨ ਚੌਕ ਏ ਪੁਰਾਏ, ਏ ਬਾਗ ਵਡੇਰੀ ਮਾਰੇ ਸਤਿਗੁਰੂ ਆਏ, ਏ ਬਾਗ ਵਡੇਰੀ ਮਾਰੇ ਸਤਿਗੁਰੂ ਆਏ।
ਬਾਗ ਵਡੇਰੀ ਮਾਰੇ ਸਤਿਗੁਰੂ ਆਏ। ਬਾਗ ਵਡੇਰੀ ਮਾਰੇ ਸਤਿਗੁਰੂ ਆਏ।
ਏ ਸਤਿਗੁਰੂ ਆਏ ਮਾਰੇ, ਸਤਿਗੁਰੂ ਆਏ ਮਾਰੇ, ਏ ਧੰਨ ਗੁਰੂ ਆਏ। ਬਾਗ ਵਡੇਰੀ ਮਾਰੇ ਸਤਿਗੁਰੂ ਆਏ, ਬਾਗ ਵਡੇਰੀ ਮਾਰੇ ਗੁਰੂ ਆਏ।
ਭਾਗ ਬਡੇਰੀ ਮਾਰੇ ਸਤਿਗੁਰੂ ਆਏ, ਭਾਗ ਬਡੇਰੀ ਮਾਰੇ ਸਤਿਗੁਰੂ ਆਏ।
ਏ ਆਥ ਕਮਾਂਡਲ ਬਗਲ ਮਿਰਗਸ਼ਾਲਾ, ਆਥ ਕਮਾਂਡਲ ਬਗਲ ਮਿਰਗਸ਼ਾਲਾ। ਏ ਮਾਥੇ ਪੈ ਤਿਲਕ, ਮਾਥੇ ਪੈ ਤਿਲਕ ਲਗਾਏ। ਬਾਗ ਬਡੇਰੀ ਮਾਰੇ ਧੰਨ ਗੁਰੂ ਆਏ, ਬਾਗ ਬਡੇਰੀ ਮਾਰੇ ਧੰਨ ਗੁਰੂ ਆਏ।
ਭਾਗ ਬਡੇਰੀ ਮਾਰੇ ਧੰਨ ਗੁਰੂ ਆਏ, ਭਾਗ ਬਡੇਰੀ ਮਾਰੇ ਧੰਨ ਗੁਰੂ ਆਏ।
ਏ ਧੰਨ ਗੁਰੂ ਆਏ ਮਾਰੇ, ਧੰਨ ਗੁਰੂ ਆਏ ਮਾਰੇ, ਏ ਸਤਿਗੁਰੂ ਆਏ। ਬਾਗ ਬਡੇਰੀ ਮਾਰੇ, ਹਾਂਜੀ, ਬਾਗ ਬਡੇਰੀ ਮਾਰੇ ਸਤਿਗੁਰੂ ਆਏ, ਬਾਗ ਬਡੇਰੀ ਮਾਰੇ ਸਤਿਗੁਰੂ ਆਏ। ਬਾਗ
ਬਡੇਰੀ ਮਾਰੇ ਸਤਿਗੁਰੂ ਆਏ, ਭਾਗ ਬਡੇਰੀ ਮਾਰੇ ਸਤਿਗੁਰੂ ਆਏ।
ਏ ਨਿਰਧਨ ਸੇ ਮੈਂ ਤੋ ਹੋਈ ਧਨਵੰਤੀ, ਨਿਰਧਨ ਸੇ ਮੈਂ ਤੋ ਹੋਈ ਧਨਵੰਤੀ। ਨਿਰਧਨ
ਸੇ ਮੈਂ ਤੋ ਹੋਈ ਧਨਵੰਤੀ, ਨਿਰਧਨ ਸੇ ਮੈਂ ਤੋ ਹੋਈ ਧਨਵੰਤੀ।
ਏ ਨਾਮ ਰਤਨ ਧਨ, ਨਾਮ ਰਤਨ ਧਨ ਪਾਏ। ਬਾਗ ਬਡੇਰੀ, ਹਾਂ, ਬਾਗ ਬਡੇਰੀ ਮਾਰੇ ਸਤਿਗੁਰੂ ਆਏ, ਬਾਗ ਬਡੇਰੀ ਮਾਰੇ ਸਤਿਗੁਰੂ ਆਏ।
ਭਾਗ ਬਡੇਰੀ ਮਾਰੇ ਸਤਿਗੁਰੂ ਆਏ, ਭਾਗ ਬਡੇਰੀ ਮਾਰੇ ਸਤਿਗੁਰੂ ਆਏ।
ਏ ਕਹਿ ਮੀਰਾ ਰਵਿਦਾਸ ਕੀ ਚੇਲੀ, ਕਹਿ ਮੀਰਾ ਰਵਿਦਾਸ ਕੀ ਚੇਲੀ, ਏ ਰਲ ਮਿਲ ਮੰਗਲ, ਏ ਰਲ ਮਿਲ ਮੰਗਲ ਏ ਗਾਏ, ਏ ਬਾਗ ਬਡੇਰੀ ਮਾਰੇ ਸਤਿਗੁਰੂ ਆਏ, ਏ ਬਾਗ ਬਡੇਰੀ ਮਾਰੇ ਸਤਿਗੁਰੂ ਆਏ, ਏ ਸਤਿਗੁਰੂ ਆਏ ਮਾਰੇ, ਏ ਸਤਿਗੁਰੂ ਆਏ ਮਾਰੇ, ਏ ਧੰਨ ਗੁਰੂ ਆਏ। ਇੱਕ ਵਾਰ ਸਾਰੀਆਂ ਸੰਗਤਾਂ ਬੋਲ ਦਿਓ ਹੋਏ। ਏ ਭਾਗ ਬਡੇਰੀ ਮਾਰੇ ਸਤਿਗੁਰੂ, ਭਾਗ ਬਡੇਰੀ ਮਾਰੇ ਸਤਿਗੁਰੂ ਆਏ, ਭਾਗ ਬਡੇਰੀ ਮਾਰੇ ਸਤਿਗੁਰੂ ਆਏ, ਭਾਗ ਬਡੇਰੀ ਮਾਰੇ ਸਤਿਗੁਰੂ ਆਏ, ਭਾਗ ਬਡੇਰੀ ਮਾਰੇ ਸਤਿਗੁਰੂ ਆਏ। ਹਾਂਜੀ, ਵੱਡੇ ਭਾਗਾਂ ਵਾਲੇ ਜੀ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਧ ਸੰਗਤ ਬਿਨਾ ਭਾਵ ਨਹੀਂ ਉਪਜੈ, ਭਾਵਨ ਭਗਤ ਨਹੀਂ ਹੋਏ ਤੇਰੀ। ਕਹਿੰਦੇ ਸੰਗਤ ਦੇ ਵਿੱਚ ਆ ਕੇ ਬੰਦੇ ਅੰਦਰ ਪ੍ਰੇਮ ਪੈਦਾ ਹੋ ਜਾਂਦਾ ਹੈ। ਪ੍ਰੇਮ ਵੀ ਹੋਣਾ ਚਾਹੀਦਾ ਹੈ, ਗੁਰੂ ਪ੍ਰਤੀ ਡਰ ਵੀ ਹੋਣਾ ਚਾਹੀਦਾ ਹੈ। ਤੇ ਅੱਜ ਸਾਹਿਬ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਡੇਰਾ ਸੱਚਖੰਡ ਬੱਲਾਂ ਜਲੰਧਰ ਪੰਜਾਬ ਤੋਂ ਅੱਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ ਪਹੁੰਚੇ ਹੈ। ਵੱਡੇ ਭਾਗ ਨੇ ਸਾਡੇ। ਕਹਿ ਮੀਰਾ ਰਵਿਦਾਸ ਕੀ ਚੇਲੀ, ਨਾਮ ਰਤਨ ਧਨ ਪਾਇਓ ਰੀ। ਹੈਂਜੀ, ਨਾਮ ਰਤਨ ਧਨ ਪਾਇਓ ਰੀ, ਬਾਗ ਵਡੇਰੀ ਮਾਰੇ ਸਤਿਗੁਰੂ ਆਇਓ ਰੇ। ਉਹ ਸਤਿਗੁਰੂ ਜੀ ਆਏ ਆ, ਸੱਚੇ ਪਾਤਸ਼ਾਹ ਜੀ ਆਏ ਆ, ਜਿਨ੍ਹਾਂ ਨੇ ਅੱਜ ਮਿਹਰ ਕੀਤੀ ਹੈ। ਐਸੀ ਲਾਲ ਤੁਝ ਬਿਨ ਕੌਣ ਕਰੈ, ਉਹਨਾਂ ਤੋਂ ਬਿਨਾਂ ਕੋਈ ਕਿਰਪਾ ਨਹੀਂ ਕਰ ਸਕਦਾ ਮੇਰੇ ਸੱਚੇ ਸਾਹਿਬ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਪਰਮਪਿਤਾ ਪਰਮਾਤਮਾ ਜੀ, ਜਿਨ੍ਹਾਂ ਨੇ ਮਿਹਰ ਕੀਤੀ ਹੈ, ਦਇਆ ਕੀਤੀ ਹੈ ਸੱਚੇ ਪਾਤਸ਼ਾਹ ਨੇ। ਅੱਜ ਹਰਿਆਣੇ ਦੀ ਧਰਤੀ ਤੇ ਰੌਣਕਾਂ ਲੱਗੀਆਂ ਐ। ਕਦੇ ਇਸ ਧਰਤੀ ਤੇ ਜੰਗਲ ਬੀਆਬਾਨ ਹੋਇਆ ਕਰਦੇ ਸਨ, ਪਰ ਅੱਜ ਹਰਿਆਣੇ ਦੀ ਧਰਤੀ ਤੇ ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਵਾਸਾ ਹੋਵੇ ਸੰਤਾਂ ਦਾ।
ਕਹਿੰਦੇ ਰੱਬ ਨੂੰ ਵੀ ਮੰਨਣਾ ਪੈ ਜਾਂਦਾ, ਕੀਤਾ ਅਰਦਾਸਾਂ ਸੰਤਾਂ ਦਾ। ਉਹਦੀ ਜੜ੍ਹਾਂ ਨੂੰ ਪੁੱਟ ਕੇ ਰੱਖ ਦਿੰਦੇ ਜੋ ਕਰੇ ਤਮਾਸ਼ਾ ਸੰਤਾਂ ਦਾ। ਅੱਜ ਜੰਗਲਾਂ ਵਿੱਚ ਮੰਗਲ ਲਾਏ ਧੰਨ ਧੰਨ 100 ਸੰਤ ਰਾਮਾਨੰਦ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਕਦੇ ਇਸ ਜਗ੍ਹਾ ਤੇ ਆਏ। ਇਸ ਜਗ੍ਹਾ ਤੇ ਹੀ ਨਹੀਂ, ਹਰ ਸਾਲ ਉਹ ਪਹਾੜਾਂ ਦੀ ਧਰਤੀ ਤੇ ਜਾਈਦਾ ਹਿਮਾਚਲ ਪ੍ਰਦੇਸ਼, ਜਿੱਥੇ ਗੁਰੂ ਜੀ ਨੇ ਪੈਰ ਰੱਖੇ, ਆਪਣੇ ਚਰਨ ਰੱਖੇ, ਉਸ ਜਗ੍ਹਾ ਤੇ ਗੁਰੂ ਜੀ ਦਾ ਇੱਕ ਆਲੀਸ਼ਾਨ ਮੰਦਰ ਦਰਬਾਰ, ਗੁਰੂ ਜੀ ਦੇ ਦਵਾਰੇ ਸੋਹਣੇ ਸਜ ਗਏ ਹੈ। ਪੂਨਾ ਮਹਾਰਾਸ਼ਟਰ ਦੀ ਧਰਤੀ ਤੇ ਜਾਓ, ਉੱਥੇ ਗੁਰੂ ਜੀ ਦੇ ਦਵਾਰੇ ਸਜ ਗਏ ਹੈ। ਜਿੱਥੇ ਜਿੱਥੇ ਸਤਿਗੁਰੂ ਜੀ ਗਏ ਹੈ, ਉੱਥੇ ਉੱਥੇ ਰੌਣਕਾਂ ਲੱਗਦੀਆਂ ਹੀ ਰਹੀਆਂ ਨੇ। ਇਸ ਕਰਕੇ ਅਰਦਾਸ ਕਰੀਏ, ਸੱਚਿਆ ਪਾਤਸ਼ਾਹ ਮਿਹਰ ਕਰਿਓ, ਦਇਆ ਕਰਿਓ ਮੇਰੇ ਮਾਲਕ ਜੀ, ਸਦਾ ਇਸੇ ਤਰ੍ਹਾਂ ਤੇਰੇ ਹੁਕਮਾਂ ਅਨੁਸਾਰ ਰੌਣਕਾਂ ਲੱਗਦੀਆਂ ਰਹਿਣ। ਸਦਾ ਹੀ ਮਹਾਰਾਜ ਤੇਰੀ ਜੋਤ ਜਗਦੀ ਰਹੇ ਮਹਾਰਾਜ ਸੱਚੇ ਪਾਤਸ਼ਾਹ, ਸਦਾ ਹੀ ਤੇਰੇ ਨਾਮ ਦੇ ਦੀਵੇ ਬਲਦੇ ਰਹਿਣ ਮਹਾਰਾਜ ਸੱਚੇ ਪਾਤਸ਼ਾਹ ਜੀ, ਸਦਾ ਹੀ ਤੇਰੀਆਂ ਜੈ ਜੈ ਜੈਕਾਰਾਂ ਹੋਣ ਸੱਚੇ ਪਾਤਸ਼ਾਹ ਮਹਾਰਾਜ। ਇਸ ਸੰਗਤ ਤੇ ਐਸੀ ਮਿਹਰ ਹੋਵੇ ਸੱਚੇ ਪਾਤਸ਼ਾਹ ਮਹਾਰਾਜ ਜੀ, ਦੁਖੀਆਂ ਦੇ ਦੁੱਖ ਦੂਰ ਕਰਨ ਵਾਲਿਓ ਮਹਾਰਾਜ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਹਾਡੀ ਸਦਾ ਹੀ ਕਿਰਪਾ ਬਣੀ ਰਹੇ। ਆਓ ਬੜੇ ਪ੍ਰੇਮ ਦੇ ਨਾਲ ਜੋ ਗੁਰੂ ਜੀ ਦਾ ਸ਼ਬਦ ਆਪਾਂ ਸਰਵਣ ਕਰਦੇ ਹਾਂ ਜੀ। ਆਪਾਂ ਨੇ ਪਿੱਛੇ ਸ਼ਬਦ ਪੜ੍ਹਿਆ ਨਾ, ਹੁਣ ਸੇਵਾਦਾਰ ਪੜ੍ਹ ਕੇ ਗਏ। ਲੋ ਆਪਾਂ ਪੜ੍ਹਦੇ ਹਾਂ ਦੁਬਾਰਾ ਫਿਰ ਸ਼ਬਦ ਉਸ ਨੂੰ, ਜਿਹੜਾ ਸ਼ਬਦ ਹੁਣ ਸੇਵਾਦਾਰ ਪੜ੍ਹ ਕੇ ਗਏ ਹੈ। ਆਓ ਬੜੇ ਧਿਆਨ ਨਾਲ, ਬੜੇ ਪ੍ਰੇਮ ਨਾਲ ਪੜ੍ਹਦੇ ਆ, ਬੜੀ ਉਤਸ਼ਾਹ ਦੇ ਨਾਲ ਸ਼ਬਦ ਪੜ੍ਹੀਏ ਬਈ। ਉਹ ਬੜੀ ਸਿਫਤ ਸੁਣੀ ਤੇਰੇ ਦਰਬਾਰ ਵਾਲੀ, ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਸੱਚੇ ਪਾਤਸ਼ਾਹ, ਡਿੱਗਦੇ ਢਹਿੰਦਿਆਂ ਨੂੰ ਲਾ ਤੂੰ ਪਾਰ ਦੇਵੇ। ਉਹ ਰਹਿਮਤ ਖੋਟੇ ਕੁਚੱਜਿਆਂ ਤੇ ਕਰੇ ਦਾਤਾ, ਰਹਿਮਤ ਖੋਟੇ ਕੁਚੱਜਿਆਂ ਤੇ ਕਰੇ ਦਾਤਾ, ਬਿਨਾ ਬੇੜੀ ਭਵ ਸਾਗਰੋਂ ਤਾਰ ਦੇਵੇ।
ਇਹ ਸ਼ਬਦ ਹੈ ਜਿਹੜਾ ਸਾਰੀਆਂ ਸੰਗਤਾਂ ਨੂੰ ਤਕਰੀਬਨ ਆਉਂਦਾ ਹੀ ਹੈ। ਆਓ ਪਹਿਲੀ ਵਾਰ ਮੈਂ ਸਟੇਜ ਤੇ ਪੜ੍ਹਨ ਲੱਗਿਆ, ਪੜ੍ਹਿਓ ਵੀ ਤੇ ਧਿਆਨ ਨਾਲ ਸਾਰੀਆਂ ਸੰਗਤਾਂ। ਉਹ ਨਗਰੀ ਤਰ ਜਾਏਗੀ, ਉਹ ਨਗਰੀ ਤਰ ਜਾਏਗੀ, ਉਹ ਜਿੱਥੇ ਚਰਨ ਗੁਰਾਂ ਦੇ ਪੈ ਗਏ, ਉਹ ਜਿੱਥੇ ਚਰਨ ਗੁਰਾਂ ਦੇ, ਉਹ ਜਿੱਥੇ ਚਰਨ ਗੁਰਾਂ ਦੇ, ਉਹ ਜਿੱਥੇ ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ, ਤਰ ਜਾਏਗੀ। ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ, ਤਰ ਜਾਏਗੀ। ਚਰਨ ਗੁਰਾਂ ਦੇ ਪੜ ਗਏ ਨਗਰੀ ਤਰ ਜਾਏਗੀ, ਤਰ ਜਾਏਗੀ।
ਚਰਨ ਗੁਰਾਂ ਦੇ ਪੜ ਗਏ ਨਗਰੀ ਤਰ ਜਾਏਗੀ, ਤਰ ਜਾਏਗੀ। ਚਰਨ ਗੁਰਾਂ ਦੇ ਪੜ ਗਏ ਨਗਰੀ ਤਰ ਜਾਏਗੀ।
ਜਿੱਥੇ ਚਰਨ ਗੁਰਾਂ ਦੇ ਪੈ ਗਏ, ਉਹ ਚਰਨ ਸੰਤਾਂ ਦੇ ਪੈ ਗਏ, ਹਾਂ ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ। ਓ ਜਿੱਥੇ ਚਰਨ
ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ,
ਤਰ ਜਾਏਗੀ, ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ। ਆਜ ਦਿਵਸ ਲੈ ਹੂੰ ਬਲਹਾਰਾ, ਆਜ ਦਿਵਸ ਲੈ ਹੂੰ ਬਲਹਾਰਾ,
ਦਿਵਸ ਲੈ ਹੂੰ ਬਲਹਾਰਾ, ਆਜ ਦਿਵਸ ਲੈ ਹੂੰ ਬਲਹਾਰਾ।
ਮੇਰੇ ਗ੍ਰਹਿ ਆ ਰਾਜਾ ਰਾਮ ਜੀ ਕਾ ਪਿਆਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ।
ਆਇਆ ਰਾਜਾ ਰਾਮ ਜੀ ਕਾ ਪਿਆਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ।
ਆਜ ਦਿਵਸ ਲੈ ਹੂੰ ਬਲਹਾਰਾ, ਆਜ ਦਿਵਸ ਲੈ ਹੂੰ ਬਲਹਾਰਾ,
ਦਿਵਸ ਲੈ ਹੂੰ ਬਲਹਾਰਾ, ਆਜ ਦਿਵਸ ਲੈ ਹੂੰ ਬਲਹਾਰਾ।
ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ।
ਆਇਆ ਰਾਜਾ ਰਾਮ ਜੀ ਕਾ ਪਿਆਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ।
ਉਹ ਨਗਰੀ ਤਰ ਜਾਏਗੀ, ਉਹ ਨਗਰੀ, ਉਹ ਨਗਰੀ ਤਰ ਜਾਏਗੀ, ਜਿੱਥੇ ਚਰਨ ਗੁਰਾਂ ਦੇ ਪੜ ਗਏ
ਨਗਰੀ ਤਰ ਜਾਏਗੀ,
ਉਹ ਤਰ ਜਾਏਗੀ। ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ, ਤਰ ਜਾਏਗੀ।
ਚਰਨ ਗੁਰਾਂ ਦੇ ਪੈ ਗਏ।
ਬੋਲਿਓ ਵੀ ਸਾਰੇ ਉੱਪਰ ਹੱਥ ਕਰਕੇ ਬਈ, ਇੱਕ ਵਾਰ ਉੱਪਰ ਹੱਥ ਕਰਕੇ ਸਾਰੇ ਬੋਲੋ ਬਈ। ਉਹ ਜਿੱਥੇ ਚਰਨ ਗੁਰਾਂ ਦੇ ਪੜ ਗਏ, ਨਗਰੀ ਤਰ ਜਾਏਗੀ, ਤਰ ਜਾਏਗੀ। ਜਿੱਥੇ ਚਰਨ ਗੁਰਾਂ ਦੇ ਤਰ ਜਾਏਗੀ, ਜਿੱਥੇ ਚਰਨ ਗੁਰਾਂ ਦੇ ਪੜ
ਨਗਰੀ ਤਰ ਜਾਏਗੀ, ਤਰ ਜਾਏਗੀ, ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ, ਤਰ ਜਾਏਗੀ, ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ।
ਆਂਗਨ ਵਗੜ ਪਵਨ ਪਿਓ ਪਾਵਨ, ਆਂਗਨ ਵਗੜ ਪਵਨ ਪਿਓ ਪਾਵਨ।
ਵਗੜ ਪਵਨ ਪਿਓ ਪਾਵਨ, ਵਗੜ ਪਵਨ ਪਿਓ ਪਾਵਨ।
ਹਰ ਜਨ ਬੈਠੇ ਹਰ ਜਸ ਗਾਵਨ, ਹਰ ਜਨ ਬੈਠੇ ਹਰ ਜਸ ਗਾਵਨ।
ਹਰਿ ਜਨ ਬੈਠੇ ਹਰਿ ਜਸ ਗਾਵਣ, ਹਰਿ ਜਨ ਬੈਠੇ ਹਰਿ ਜਸ ਗਾਵਣ।
ਹਰ ਜਨ ਬੈਠੇ ਹਰ ਜਸ ਗਾਵਨ, ਹਰ ਜਨ ਬੈਠੇ ਹਰ ਜਸ ਗਾਵਨ।
ਬੈਠੇ ਹਰਿ ਜਸ ਗਾਵਣ, ਹਰਿ ਜਨ ਬੈਠੇ ਹਰਿ ਜਸ ਗਾਵਣ।
ਉਹ ਜਿੱਥੇ ਚਰਨ ਗੁਰਾਂ ਦੇ ਪੈ ਗਏ, ਜਿੱਥੇ ਚਰਨ ਗੁਰਾਂ ਦੇ ਪੈ ਗਏ, ਉਹ ਨਗਰੀ ਤਰ ਜਾ। ਉਹ ਜਿੱਥੇ ਚਰਨ ਗੁਰਾਂ ਦੇ ਪੜ ਗਏ,
ਨਗਰੀ ਤਰ ਜਾਏਗੀ,
ਚਰਨ ਗੁਰਾਂ ਦੇ, ਚਰਨ ਗੁਰਾਂ ਦੇ ਪੈ ਗਏ, ਨਗਰੀ ਤਰ ਜਾਏਗੀ, ਤਰ ਜਾਏਗੀ। ਚਰਨ ਗੁਰਾਂ ਦੇ ਪੈ ਗਏ,
ਤਰ ਜਾਏਗੀ, ਤਰ ਜਾਏਗੀ, ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ।
ਕਰੂੰ ਡੰਡੌਤ ਚਰਨ ਪਖਾਰੂ, ਕਰੂੰ ਡੰਡੌਤ ਅਰ ਚਰਨ ਪਖਾਰੂ, ਚਰਨ ਪਖਾਰੂ,
ਕਰੋ ਡੰਡੋਤ ਕਰੋ ਡੰਡੋਤ ਚਰਨ ਪਖਾਰੂ,
ਕਰੂੰ ਡੰਡੌਤ ਚਰਨ ਪਖਾਰੂ, ਕਰੂੰ ਡੰਡੌਤ ਚਰਨ ਪਖਾਰੂ।
ਡੰਡੋਤ ਚਰਨ ਪਖਾਰੂ, ਕਰੋ ਡੰਡੋਤ ਚਰਨ ਪਖਾਰੂ।
ਤਨ ਮਨ ਤਨ ਸੰਤਨ ਪਰਵਾਰੂ, ਤਨ ਮਨ ਧਨ ਸੰਤਨ ਪਰਵਾਰੂ।
ਮਨ ਤਨ ਸੰਤਨ ਪਰਵਾਰੂ, ਤਨ ਮਨ ਤਨ ਸੰਤਨ ਪਰਵਾਰੂ।
ਕਰੂੰ ਡੰਡੋਤ ਚਰਨ ਪਖਾਰੂ, ਕਰੂੰ ਡੰਡੋਤ ਚਰਨ ਪਖਾਰੂ।
ਡੰਡੋਤ ਚਰਨ ਪਖਾਰੂ, ਕਰੂੰ ਡੰਡੋਤ ਚਰਨ ਪਖਾਰੂ।
ਤਨ ਮਨ ਧਨ ਸੰਤਨ ਪਰਵਾਰੂ, ਤਨ ਮਨ ਧਨ ਸੰਤਨ ਪਰਵਾਰੂ।
ਤਨ ਸੰਤਨ ਪਰਵਾਰੂ, ਤਨ ਮਨ ਧਨ ਸੰਤਨ ਪਰਵਾਰੂ।
ਜਿੱਥੇ ਚਰਨ ਗੁਰਾਂ ਦੇ ਪੈ ਗਏ, ਹਾਂ ਹਾਂ ਹਾਂ, ਉਹ ਚਰਨ ਗੁਰਾਂ ਦੇ ਪੈ ਗਏ, ਉਹ ਜਿੱਥੇ ਚਰਨ ਸੰਤਾਂ ਦੇ ਪੈ ਗਏ, ਉਹ ਜਿੱਥੇ ਜਿੱਥੇ ਚਰਨ ਗੁਰਾਂ ਦੇ ਪੜ ਗਏ ਨਗਰੀ ਤਰ ਜਾਏਗੀ, ਚਰਨ ਗੁਰਾਂ ਦੇ ਪੜ ਗਏ ਨਗਰੀ ਤਰ ਜਾਏਗੀ, ਚਰਨ ਗੁਰਾਂ ਦੇ ਤਰ ਜਾਏਗੀ, ਚਰਨ ਗੁਰਾਂ ਦੇ ਪੜ ਗਏ ਨਗਰੀ ਤਰ ਜਾਏਗੀ।
ਤਰ ਜਾਏਗੀ, ਤਰ ਜਾਏਗੀ, ਚਰਨ ਗੁਰਾਂ ਦੇ ਪੈ ਗਏ ਉਹ ਨਗਰੀ ਤਰ ਜਾਏਗੀ। ਪੈ ਗਏ ਉਹ ਨਗਰੀ ਤਰ ਜਾਏਗੀ।
ਕਥਾ ਕਹੈ ਅਰ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ।
ਔਰ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ।
ਕਥਾ ਕਹੈ ਅਰ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ।
ਔਰ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ।
ਆ ਕਥਾ ਕਰੈ ਔਰ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ।
ਔਰ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ।
ਕਥਾ ਕਹੈ ਔਰ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ।
ਔਰ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ।
ਜਿੱਥੇ ਚਰਨ ਸੰਤਾਂ ਦੇ ਪੈ ਗਏ, ਉਹ ਜਿੱਥੇ ਚਰਨ ਗੁਰਾਂ ਦੇ ਪੈ ਗਏ, ਜਿੱਥੇ ਚਰਨ ਗੁਰਾਂ ਦੇ ਪੜ ਗਏ ਨਗਰੀ ਤਰ ਜਾਏਗੀ, ਤਰ ਜਾਏਗੀ। ਚਰਨ ਗੁਰਾਂ ਦੇ ਪੜ ਗਏ ਨਗਰੀ ਤਰ ਜਾਏਗੀ, ਤਰ ਜਾਏਗੀ। ਚਰਨ ਗੁਰਾਂ ਦੇ ਪੜ ਗਏ ਨਗਰੀ ਤਰ ਜਾਏਗੀ, ਤਰ ਜਾਏ,
ਚਰਨ ਗੁਰਾਂ ਦੇ ਪੈ ਗਏ ਉਹ ਨਗਰੀ ਤਰ ਜਾਏਗੀ, ਚਰਨ ਗੁਰਾਂ ਦੇ ਪੈ ਗਏ ਉਹ ਨਗਰੀ ਤਰ ਜਾਏਗੀ।
ਤਰ ਜਾਏਗੀ। ਕਹਿ ਰਵਿਦਾਸ ਮਿਲੈ ਨਿਜ ਦਾਸ, ਕਹਿ ਰਵਿਦਾਸ ਮਿਲੈ ਨਿਜ ਦਾਸ,
ਕਹਿ ਰਵਿਦਾਸ ਮਿਲੈ ਨਿਜ ਦਾਸ, ਕਹਿ ਰਵਿਦਾਸ ਮਿਲੈ ਨਿਜ ਦਾਸ,
ਕਹਿ ਰਵਿਦਾਸ ਮਿਲੈ ਨਿਜ ਦਾਸ, ਕਹਿ ਰਵਿਦਾਸ ਮਿਲੈ ਨਿਜ ਦਾਸ।
ਕਹਿ ਰਵਿਦਾਸ ਮਿਲੈ ਨਿਜ ਦਾਸ, ਕਹਿ ਰਵਿਦਾਸ ਮਿਲੈ ਨਿਜ ਦਾਸ।
ਜਨਮ ਜਨਮ ਕੇ ਕਾਟੇ ਪਾਸ, ਜਨਮ ਕੇ ਕਾਟੇ ਪਾਸ।
ਜਨਮ ਕੇ ਕਾਟੇ ਫਾਸ, ਜਨਮ ਜਨਮ ਕੇ ਕਾਟੇ ਫਾਸ,
ਹਾਂ, ਜਨਮ ਜਨਮ ਕੇ ਕਾਟੇ ਪਾਸ, ਜਨਮ ਜਨਮ ਕੇ ਕਾਟੇ ਪਾਸ।
ਜਨਮ ਕੇ ਕਾਟੇ ਫਾਸ, ਜਨਮ ਜਨਮ ਕੇ ਕਾਟੇ ਫਾਸ।
ਕਹਿ ਰਵਿਦਾਸ ਮਿਲੈ ਨਿਜ ਦਾਸ, ਕਹਿ ਰਵਿਦਾਸ ਮਿਲੈ ਨਿਜ ਦਾਸ।
ਰਵਿਦਾਸ ਮਿਲੈ ਨਿਜ ਦਾਸ, ਕਹਿ ਰਵਿਦਾਸ ਮਿਲੈ ਨਿਜ ਦਾਸ।
ਹਾਂ, ਜਨਮ ਜਨਮ ਕੇ ਕਾਟੇ ਪਾਸ, ਜਨਮ ਜਨਮ ਕੇ ਕਾਟੇ ਪਾਸ।
ਜਨਮ ਕੇ ਕਾਟੇ ਫਾਸ, ਜਨਮ ਜਨਮ ਕੇ ਕਾਟੇ ਫਾਸ।
ਉਹ ਜਿੱਥੇ ਚਰਨ ਗੁਰਾਂ ਦੇ ਪੜ ਗਏ। ਲਓ ਜੀ, ਲਾਸਟ ਪੈਰ ਹੈ, ਸਾਰੀਆਂ ਸੰਗਤਾਂ ਇੱਕ ਵਾਰ। ਉਹ ਜਿੱਥੇ ਚਰਨ ਗੁਰਾਂ ਦੇ ਪੜ ਗਏ, ਜਿੱਥੇ ਚਰਨ ਗੁਰਾਂ ਦੇ, ਜਿੱਥੇ ਚਰਨ, ਜਿੱਥੇ ਚਰਨ ਗੁਰਾਂ ਦੇ ਪੜ ਗਏ, ਜਿੱਥੇ ਚਰਨ ਗੁਰਾਂ ਦੇ, ਉਹ ਜਿੱਥੇ ਚਰਨ ਗੁਰਾਂ ਦੇ ਪੈ ਗਏ, ਜਿੱਥੇ ਚਰਨ ਗੁਰਾਂ ਦੇ ਪੈਂਦੇ ਨਗਰੀ ਤਰ ਜਾਏਗੀ, ਤਰ ਜਾਏਗੀ। ਜਿੱਥੇ ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ, ਤਰ ਜਾਏਗੀ। ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ, ਤਰ ਜਾਏਗੀ। ਚਰਨ ਗੁਰਾਂ ਦੇ
ਪੜ ਗਏ ਨਗਰੀ ਤਰ ਜਾਏਗੀ,
ਤਰ ਜਾਏਗੀ, ਚਰਨ ਗੁਰਾਂ ਦੇ। ਇੱਕ ਵਾਰ ਬਾਹਾਂ ਖੜੀਆਂ ਕਰਕੇ ਜੈਕਾਰਾ ਬੋਲ ਦਿਓ।
ਨਗਰੀ ਤਰ ਜਾਏਗੀ, ਤਰ ਜਾਏਗੀ, ਚਰਨ ਗੁਰਾਂ ਦੇ ਪੜ ਗਏ ਨਗਰੀ ਤਰ ਜਾਏਗੀ।
ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ।
ਚਰਨ ਗੁਰਾਂ ਦੇ ਪੈ ਗਏ ਨਗਰੀ ਤਰ ਜਾਏਗੀ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ, ਸਰਬ ਭੇਖ ਭਗਵਾਨ ਕੀ ਜੈ।
ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ। ਬਹੁਤ ਬਹੁਤ धन्यवाद बाबा जगदीश दास मंडवी वाले, जिन्होंने गुरु रविदास महाराज की पावन पवित्र वाणी का कीर्तन सत्संग के माध्यम से एवं हरियाणवी में गुरु जी की उस्तत, गुरु जी की शोभा गाई है। तो गुरु प्यारी साध संगत जी, मैं निवेदन करूंगा इनके बाद श्रीमान प्रीत रविदासिया जी टोहाना से कि वह दो शब्दों के साथ अपनी हाजिरी लगवाएंगे। ढोल वाले सज्जन जो है, मेरे की निवेदन है कि अब कीर्तन चल रहा है, सत्संग चल रहा है, ढोल ना बजाएं तो।